ਜ਼ਿੰਮੇਵਾਰੀ ਬਣਦੀ ਹੈ, ਹੜ੍ਹਾਂ ਦੀ ਆਫਤ ਤੋਂ ਪਹਿਲਾਂ 4 ਜੁਲਾਈ ਵਾਲੇ ਦਿਨ ਪੰਜਾਬ ਸਰਕਾਰ ਦੇ ਮੰਤਰੀ ਦਾ ਬਿਆਨ ਆਉਂਦਾ ਵੀ ਸਾਰੇ ਪ੍ਰਬੰਧ ਮੁਕੰਮਲ ਕਰ ਲਏ, ਹੜ੍ਹਾਂ ਨਾਲ ਨਜਿੱਠਣ ਵਾਸਤੇ ਪੂਰੀ ਤਰ੍ਹਾਂ ਤਿਆਰ। ਪਤਾ ਨਹੀਂ ਲੱਗਿਆ ਵੀ ਕਿੰਨਾ ਪਾਣੀ ਮਗਰੋਂ ਆ ਰਿਹਾ ਹੈ, ਕਿੰਨਾ ਡੈਮ 'ਚ ਹੋਣਾ ਹੈ, ਕਿਉਂ ਨਹੀਂ ਡੈਮ 'ਚੋਂ ਪਾਣੀ ਛੱਡਿਆ ਗਿਆ, ਇੱਕ ਲਖਤ ਕਿਉਂ ਛੱਡਿਆ, ਇੰਨੀ ਮਾਰ ਪਈ। ਯਾਨੀ ਬਹੁਤ ਵੱਡੀਆਂ ਗੱਲਾਂ ਨੇ ਕਿ ਸਰਕਾਰ ਦੀਆਂ ਅਣਗਹਿਲੀਆਂ ਕਰਕੇ ਹੀ ਮਾਰ ਪਈ। ਇਹਦੇ 'ਚ ਜਿੱਥੇ ਤੁਸੀਂ ਪ੍ਰੋਗਰਾਮ ਕਰਨ ਜਾ ਰਹੇ ਹੋ, ਉੱਥੇ ਜਿੰਨੇ ਪਿੰਡਾਂ ਦੇ ਵਿੱਚ ਤੁਸੀਂ ਆਪਾਂ ਹੈਗੇ ਆ, ਉੱਥੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਿਹੜੀ ਵੀ ਸਮੱਗਰੀ ਤੁਸੀਂ ਇਕੱਠੀ ਕਰਦੇ ਹੋ, ਉਹਦੇ ਵਿੱਚ ਜਥੇਬੰਦਕ ਤੌਰ ਤੇ ਭਰਵਾਂ ਹਿੱਸਾ ਪਾਓ। ਤੇ ਜੇ ਹੋ ਸਕਦਾ ਹੈ ਵਹੀਕਲ ਦੇ ਕੋਈ ਸਮੱਸਿਆ ਨਹੀਂ ਆਉਂਦੀ ਪਿੰਡ 'ਚ, ਤਾਂ ਉਹਨਾਂ ਗੱਡੀਆਂ ਤੇ, ਉਹਨਾਂ ਟਰਾਲੀਆਂ ਤੇ, ਉਹਨਾਂ ਟਰੱਕਾਂ ਤੇ ਜਥੇਬੰਦੀ ਦੇ ਝੰਡੇ ਲੈ ਕੇ ਜਾਓ। ਅਜਨਾਲਾ ਅੰਮ੍ਰਿਤਸਰ ਦੇ ਵਿੱਚ, ਬਿਆਸ ਦੇ ਵਿੱਚ, ਬਿਆਸ ਦਾ ਹਿੱਸਾ ਹੈ ਕੁਛ, ਤਰਨਤਾਰਨ ਦਾ ਹਿੱਸਾ ਹੈ। ਅੰਮ੍ਰਿਤਸਰ ਦੇ ਅਜਨਾਲੇ ਦੇ ਆਸ-ਪਾਸ ਰਾਵੀ ਦੀ ਮਾਰ ਹੇਠ ਸੈਂਕੜੇ ਪਿੰਡ ਆਏ ਹੋਏ ਹੈ। ਢੰਗਈ ਹੈ, ਮਲਕਪੁਰ ਹੈ, ਗੱਗੜ ਹੈ, ਮੰਦਰਾ ਹੈ, ਪੈੜੇ ਵਾਲਾ ਹੈ, ਲੱਖੇਵਾਲ ਹੈ, ਯਾਨੀ ਬਹੁਤ ਸਾਰੇ ਪਿੰਡ ਨੇ ਜਿਹੜੇ ਉਹ, ਜਿਨ੍ਹਾਂ ਨੂੰ ਹੁਣ ਕੋਈ ਰਾਹ ਨਹੀਂ ਹੈ ਜਾਣ ਨੂੰ। ਘਰਾਂ 'ਚ ਪਾਣੀ ਉਹਨਾਂ ਦੇ ਹੈ ਨਹੀਂ, ਪਰ ਉਹਨਾਂ ਦੇ ਪਿੰਡ ਨੂੰ ਜਾਣ ਵਾਸਤੇ ਕੋਈ ਰਾਹ ਨਹੀਂ ਬਣਿਆ ਹੋਇਆ। ਉਹਨਾਂ ਨਾਲ ਸਾਡਾ ਰਾਬਤਾ ਹੋਇਆ। ਉਹਨਾਂ ਦੀ ਬੇਨਤੀ ਸੀ ਵੀ ਸਾਨੂੰ ਖਾਣ ਪੀਣ ਦੀਆਂ ਵਸਤਾਂ ਦੀ ਤੋਟ ਨਹੀਂ ਹੈ, ਸਾਨੂੰ ਤੂੜੀ ਦੀ ਬਹੁਤੀ ਲੋੜ ਹੈ। ਪਸ਼ੂਆਂ ਵਾਸਤੇ ਤੂੜੀ, ਜਿਹੜਾ ਉਹ ਇਲਾਕਾ ਹੈ, ਉਹ ਮਾਲਵੇ ਵਾਂਗੂ ਨਹੀਂ ਹੈ। ਉਹਨਾਂ ਦੀ ਜ਼ਿਆਦਾਤਰ ਤੂੜੀ ਖੇਤਾਂ 'ਚ ਹੁੰਦੀ ਹੈ। ਜਿਹੜੇ ਪਸ਼ੂਆਂ ਨੂੰ ਚਾਰ ਚੂਰ ਪਾਏ ਸੀ, ਉਹ ਵੀ ਖੜ ਖੁੜ ਗਏ। ਇੱਧਰ ਧਿਆਨ ਦਿਓ ਵੀ ਤੂੜੀ ਉਹਨਾਂ ਦੇ ਵਿੱਚ, ਤੂੜੀ ਦੀ ਉਹਨਾਂ ਦੀ ਮੰਗ ਹੈ। ਜਾਣੀ ਸੰਯੁਕਤ ਮੋਰਚਾ ਹਰਿਆਣਾ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ।